ਜਿਹੜੇ ਬੰਦੇ ਸਮਝਦਾਰ ਹੋਣਗੇ, ਉਹ ਅੱਜ ਦੀ ਵੀਡੀਓ ਨੂੰ ਅੱਗੇ ਸ਼ੇਅਰ ਕਰਨਗੇ ਤੇ ਪੂਰਾ ਦੇਖਣਗੇ, ਤੇ ਜਿਹੜੇ ਹੋਏ ਝੱਬੂ, ਉਹਨਾਂ ਨੇ ਇੱਥੇ ਵੀਡੀਓ ਨੂੰ ਛੱਡ ਕੇ ਤੁਰ ਜਾਣਾ। ਸੋ ਅੱਜ ਦੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਮੇਰਾ ਜੋ ਵੀਡੀਓ ਸ਼ੇਅਰ ਕਰਾਉਣ ਦਾ ਜਿਹੜਾ ਉਹ ਮਕਸਦ ਆ ਵੀ ਵੀਡੀਓ ਜ਼ਿਆਦਾਤਰ ਬੰਦਿਆਂ ਤੱਕ ਪਹੁੰਚ ਸਕੇ, ਤਾਂ ਕਿ ਪਤਾ ਲੱਗ ਸਕੇ ਵੀ ਚੱਲ ਕੀ ਰਿਹਾ। ਸੋ ਵਿਊਆਂ ਦਾ ਕੋਈ ਚੱਕਰ ਨਹੀਂਗਾ, ਜਿੰਨੇ ਵਿਊ ਅੱਗੇ ਆਉਂਦੇ ਆ ਓਨੇ ਠੀਕ ਆ। ਸੋ ਤਾਂ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਸੋ ਜਿਹੜੀ ਗੱਲਬਾਤ ਆ ਉਹ ਅੱਜ ਦੀ ਸਿੱਖਿਆ ਬਾਰੇ ਹੋਰ ਹੋਣੀ ਹੈਗੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਇੱਕ ਗੱਲ ਤੁਸੀਂ ਸੁਣੀ ਹੋਣੀ ਆ, ਕਚਹਿਰੀਆਂ 'ਚ ਰਿਸ਼ਵਤ ਚੱਲਦੀ ਆ, ਪੁਲਿਸ ਮਹਿਕਮੇ 'ਚ ਚੱਲਦੀ ਹੈਗੀ, ਥਾਣਿਆਂ 'ਚ ਚੱਲਦੀ ਆ ਤੇ ਤਹਿਸੀਲਾਂ 'ਚ ਚੱਲਦੀ ਹੈਗੀ। ਪਰ ਅੱਜ ਮੈਂ ਤੁਹਾਨੂੰ ਨਾ ਇੱਕ ਦੋ ਇਹੋ ਜਿਹੇ ਪ੍ਰੂਫ ਦਿਖਾਊਂਗਾ ਜਿਹੜੀ ਰਿਸ਼ਵਤ ਯੂਨੀਵਰਸਿਟੀਆਂ 'ਚ ਚੱਲਦੀ ਹੈਗੀ, ਕਾਲਜਾਂ 'ਚ ਚੱਲਦੀ ਹੈਗੀ। ਵਿਦ ਪ੍ਰੂਫ ਗੱਲ ਕਰਾਂਗੇ, ਕੋਈ ਹਵਾ 'ਚ ਡਾਂਗ ਨਹੀਂ ਮਾਰਦੇ ਆਪਾਂ। ਸੋ ਮੈਂ ਨਾ ਤੁਹਾਨੂੰ ਗੱਲ ਇੱਕ ਪੂਰੀ ਸਮਝਾਉਣਾ, ਸਮਝਣ ਦੀ ਕੋਸ਼ਿਸ਼ ਕਰਿਓ। ਇੱਕ ਨਾ 2024 'ਚ ਪੰਜਾਬ ਦੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਇੱਕ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਹੋਈ ਹੈ, ਜਿਹੜੀ ਕਿ 2020 'ਚ ਜਿਹੜਾ ਉਹ ਕਾਨੂੰਨ ਬਣਿਆ ਸੀਗਾ, ਪਰ ਲਾਗੂ ਜਿਹੜੀ ਉਹ 2024 'ਚ ਹੋਈ ਹੈਗੀ ਕਾਲਜਾਂ 'ਚ, ਜਿਹੜੀ ਕਿ ਪਹਿਲਾਂ ਬੀਏ 3 ਸਾਲ ਦੀ ਸੀ, ਹੁਣ ਬੀਏ 4 ਸਾਲ ਦੀ ਹੋ ਗਈ। ਪਹਿਲਾਂ ਨੰਬਰ ਦਿੰਦੇ ਹੁੰਦੇ ਸੀ, ਹੁਣ ਗ੍ਰੇਡਾਂ ਵਾਲਾ ਕੰਮ ਹੋ ਗਿਆ। ਗ੍ਰੇਡ ਜਿਵੇਂ A, B, C, D, ਇਹ ਗ੍ਰੇਡ ਹੁੰਦੇ ਆ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮੇਰਾ ਜੋ 12ਵੀਂ ਦਾ ਸਰਟੀਫਿਕੇਟ ਆ, ਉਹਦੇ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ। 500 ਚੋਂ 458 ਨੰਬਰ ਆ, ਸਿਰਫ 42 ਨੰਬਰ ਘੱਟ ਆ। ਇੱਥੇ ਦੇਖਦੇ ਆ, ਦਿਖਾ ਦੇ, ਇੱਥੇ ਦੇਖ ਲਓ, 458 ਨੰਬਰ ਦਿਖਦੇ ਹੋਣਗੇ। ਬਾਕੀ ਮੈਂ ਉੱਤੇ ਫੋਟੋ ਵੀ ਲਾ ਦੂੰਗਾ ਜੇ ਨਹੀਂ ਚੰਗੀ ਤਰ੍ਹਾਂ ਕੈਮਰੇ 'ਚ ਦਿਸੇ ਤਾਂ। ਯਾਨੀ ਕਿ ਸਾਰਿਆਂ 'ਚੋਂ A+ A+ grade ਹੈਗਾ, 500 ਚੋਂ 458 ਨੰਬਰ। ਤੇ ਬਾਕੀ ਗੱਲ ਆਪਾਂ ਕਰਦੇ ਆਂ ਕਿ ਕੰਟੀਨਿਊ। ਮੈਂ ਤੁਹਾਨੂੰ ਪ੍ਰੂਫ ਦਿਖਾ ਦਿਆਂ ਇੱਕ ਵਾਰੀ ਵੀ ਆਹ ਇੱਥੇ ਦਿਖਦੀ ਆ ਤਾਂ ਦੇਖ ਲਓ, ਤੇ ਨਹੀਂ ਮੈਂ ਇਹਦੀ ਵੀ ਫੋਟੋ ਲਾ ਦੂੰਗਾ ਉੱਤੇ। ਇਹ ਤਾਂ ਸੀਗਾ ਮੇਰਾ ਪਲੱਸ 2 ਦਾ ਰਿਜ਼ਲਟ, ਯਾਨੀ ਕਿ 500 ਚੋਂ 450, ਉਹ 450 ਨਹੀਂ, 458 ਨੰਬਰ। ਤੇ ਇਹ ਹੈਗਾ ਮੇਰਾ ਬੀਏ ਸਮੈਸਟਰ 1 ਦਾ ਰਿਜ਼ਲਟ, ਜੋ ਕੱਲ ਆਇਆਗਾ 19/9/2025 ਨੂੰ। ਇਹਦੇ 'ਚ ਮੈਂ ਤੁਹਾਨੂੰ ਇੱਕ ਵਾਰੀ ਪੜ੍ਹ ਕੇ ਦੱਸ ਦਿੰਦਾ, ਬਾਕੀ ਫੋਟੋ ਉੱਤੇ ਆਪਾਂ ਚਲਾ ਦਿਆਂਗੇ। ਹਿਸਟਰੀ ਸਬਜੈਕਟ ਚੋਂ B+ grade ਆਇਆ, ਪੋਲੀਟੀਕਲ ਸਾਇੰਸ ਚੋਂ A grade ਆਇਆ, ਇੰਗਲਿਸ਼ ਲਿਟਰੇਚਰ ਚੋਂ, ਜਿਹਤੋਂ ਬਹੁਤ ਬੰਦੇ ਭੱਜਦੇ ਆ, ਇੰਗਲਿਸ਼ ਲਿਟਰੇਚਰ ਛੇਤੀ ਕਿਤੇ ਕੋਈ ਸਟੂਡੈਂਟ ਜਿਹੜਾ ਉਹ ਰੱਖਦਾ ਨਹੀਂ, ਕਿਉਂਕਿ ਇੰਗਲਿਸ਼ ਤੋਂ ਤਾਂ ਵੈਸੇ ਹੀ ਜਿਹੜੇ ਪੰਜਾਬੀ ਆ ਉਹ ਭੱਜਦੇ ਹੁੰਦੇ ਆ, ਪਰ ਆਪਾਂ ਇੰਗਲਿਸ਼ ਲਿਟਰੇਚਰ ਰੱਖੀ ਆ, ਉਹਦੇ ਚੋਂ A grade ਆ।
ਤੇ ਹੋਰ ਵੀ ਸਬਜੈਕਟ ਇੰਗਲਿਸ਼ ਆ ਗਿਆ, ਜਿਵੇਂ ਥੱਲੇ ਇੱਕ ਜਿਹੜੀ ਇੰਗਲਿਸ਼ ਕੰਪਲਸਰੀ ਹੁੰਦੀ ਆ, ਉਹ 'ਚੋਂ A+ grade ਆ। ਇੱਕ ਫਸਟ ਏਡ ਦਾ ਸਬਜੈਕਟ ਆ, ਉਹ 'ਚੋਂ A grade ਆ। IDC subject, ਜਿਵੇਂ ਪੰਜਾਬ ਦੇ ਮੇਲੇ ਤੇ ਤਿਉਹਾਰ, ਇਹਦਾ A+ grade ਆ। ਐਨਵਾਇਰਮੈਂਟ ਸਟੱਡੀਜ਼, ਇਹਦੇ ਚੋਂ A grade ਆ। ਪੰਜਾਬੀ ਕੰਪਲਸਰੀ ਚੋਂ A+ grade ਆ, ਯਾਨੀ ਕਿ A ਤੇ A+ grade ਆ, ਯਾਨੀ ਕਿ 80% ਆਪਾਂ ਮੰਨ ਸਕਦੇ ਹਾਂ। ਹੁਣ ਜਿਹੜੀ ਹੈਰਾਨੀ ਵਾਲੀ ਗੱਲ ਆ, ਉਹ ਤੁਸੀਂ ਫੋਟੋ ਤੇ ਦੇਖ ਸਕਦੇ ਆ, ਜਿਹੜਾ ਕਿ ਮਾਈਨਰ ਸਬਜੈਕਟ ਹੈਗਾ ਫਿਜ਼ੀਕਲ ਐਜੂਕੇਸ਼ਨ ਦਾ, ਸਰੀਰਕ ਸਿੱਖਿਆ ਸਬਜੈਕਟ ਸਾਰਿਆਂ ਤੋਂ ਸੌਖਾ ਸਬਜੈਕਟ ਮੰਨਿਆ ਜਾਂਦਾ। ਇਹਦੇ ਚੋਂ ਜਿਹੜਾ ਉਹ ਯੂਨੀਵਰਸਿਟੀ ਦਾ ਰਿਜ਼ਲਟ ਕੱਢਿਆ, ਉਹ ਆਇਆ 0 ਨੰਬਰ। ਇੱਕ ਪਾਸੇ ਤਾਂ ਇੰਗਲਿਸ਼ ਚੋਂ 80%, 90% ਨੰਬਰ ਲੈਣ ਵਾਲਾ ਵਿਦਿਆਰਥੀ ਸਰੀਰਕ ਸਿੱਖਿਆ ਚੋਂ 0 ਨੰਬਰ ਲੈ ਸਕਦਾ, ਇਹ ਗੱਲ ਸੰਭਵ ਆ? ਬਾਕੀ ਤੁਸੀਂ ਫੋਟੋ 'ਚ ਦੇਖ ਸਕਦੇ ਹੋ ਕਿ ਰਿਜ਼ਲਟ ਕੋਈ ਆਪਾਂ ਫੇਕ ਰਿਜ਼ਲਟ ਨਹੀਂ ਦਿਖਾਇਆ, ਤੇ ਯਾਨੀ ਕਿ ਫਿਜ਼ੀਕਲ ਐਜੂਕੇਸ਼ਨ ਚੋਂ 0 ਆਇਆ। ਹੁਣ ਗੱਲ ਇੱਥੇ ਹੁੰਦੀ ਆ ਵੀ ਆਪਾਂ ਉਧਰ ਰਿਸ਼ਵਤ ਵਾਲੇ ਪਾਸੇ ਆ ਜਾਈਏ। 0 ਆਉਣ ਦਾ ਕਾਰਨ ਕੀ ਆ? 0 ਆਉਣ ਦਾ ਕਾਰਨ ਹੈਗਾ ਵੀ ਜਦੋਂ ਆਪਾਂ ਸਪਲੀ ਭਰਾਂਗੇ, ਦੁਬਾਰੇ ਪੇਪਰ ਦੇਵਾਂਗੇ, ਉਹਦਾ ਘੱਟੋ ਘੱਟ ਖਰਚਾ 2000 ਤੋਂ 2500 ਰੁਪਈਆ ਆਊਗਾ। 2000 ਤੋਂ 2500 ਰੁਪਈਆ ਆਊਗਾ। ਉਹ ਕਿਹਦੇ ਖਾਤੇ 'ਚ ਜਾਣੇ ਆ? ਯੂਨੀਵਰਸਿਟੀ ਦੇ ਖਾਤੇ 'ਚ ਜਾਣੇ ਆ। ਸੋ ਇਹ ਵੀ ਇੱਕ ਰਿਸ਼ਵਤ ਆ, ਇਹ ਰਿਸ਼ਵਤ ਮੰਨੂਗਾ ਮੈਂ ਇਹਨੂੰ ਵੀ, ਜੋ ਸਟੂਡੈਂਟਾਂ ਤੋਂ ਸਿੱਧੇ ਤੌਰ ਤੇ ਨਹੀਂ ਲਈ ਜਾਂਦੀ, ਵਿੰਗ ਵਲਾ ਖਾ ਕੇ ਜਿਹੜੀ ਸਟੂਡੈਂਟਾਂ ਤੋਂ ਰਿਸ਼ਵਤ ਲਈ ਜਾਂਦੀ ਹੈਗੀ। ਸੋ ਇਸ ਚੀਜ਼ ਬਾਰੇ ਕੋਈ ਅੱਜ ਤੱਕ ਬੋਲੇ ਹੀ ਨਹੀਂਗਾ। ਇਹ ਲੁੱਟ ਇਕੱਲੀ ਮੇਰੀ ਨਹੀਂ ਹੋਈ, ਇਹ ਲੁੱਟ ਸਾਰਿਆਂ ਦੀ ਹੁੰਦੀ ਹੈ। ਹੁਣ ਜਿੰਨੇ ਵੀ ਮੇਰੇ ਟੀਚਰ ਜਾਂ ਕੋਈ ਪੜ੍ਹੇ ਲਿਖੇ ਬੰਦੇ ਵੀਡੀਓ ਦੇਖ ਰਹੇ ਆ, ਉਹ ਤੁਸੀਂ ਇੱਕ ਵਾਰੀ ਐਂ ਹੈਰਾਨੀ ਵਾਲੀ ਗੱਲ ਦੇਖੋ ਵੀ ਬਾਕੀ ਸਾਰੇ ਸਬਜੈਕਟਾਂ ਚੋਂ, 9 ਸਬਜੈਕਟਾਂ ਚੋਂ ਨਹੀਂ, 8 ਸਬਜੈਕਟਾਂ ਚੋਂ A grade, A+ grade ਲੈਣ ਵਾਲਾ ਵਿਦਿਆਰਥੀ ਕੀ ਸਰੀਰਕ ਸਿੱਖਿਆ ਚੋਂ ਇੰਨਾ ਹੀ ਮਾੜਾ ਹੋ ਗਿਆ ਵੀ 0 ਨੰਬਰ ਹੀ ਆ ਗਏ? ਵੀ 0 ਤਾਂ ਜੇ ਮੈਂ ਆਪਦੇ ਜਾਂ ਕਿਸੇ ਆਪਾਂ ਇੱਥੋਂ ਪੰਜ ਚਾਰ ਬੰਦੇ ਪੜ੍ਹੇ ਨੂੰ ਭੇਜ ਦਈਏ ਨਾ, ਮੈਂ ਆਪਦੇ ਪਿਓ ਨੂੰ ਭੇਜ ਦਿਆਂ ਪੇਪਰ ਦੇਣ, ਮੈਨੂੰ ਲੱਗਦਾ 10 ਨੰਬਰ ਉਹ ਵੀ ਲਿਆਊਗਾ, 10 ਨੰਬਰ ਉਹਦੇ ਵੀ ਵੱਟ ਤੇ ਪਏ, ਪਰ ਮੈਨੂੰ 0 ਨੰਬਰ ਮਿਲਿਆ। ਕੋਈ ਨਹੀਂ, ਪਾਤੀ RTI, ਫਿਰ ਆਪਾਂ ਵੀ ਖਿੱਚ ਕੇ ਹੀ ਰੱਖਾਂਗੇ ਕੰਮ, ਘੜੀਸਾਂਗੇ। ਤੇ RTI ਆਪਾਂ ਪਾਤੀ ਆ ਵੀ ਸਾਨੂੰ ਭਾਈ ਉਹ ਜਿਹੜੀ ਇਹਦੀ ਜਿਹੜੀ ਆਪਾਂ ਆਨਸਰ ਸ਼ੀਟ ਸੀਗੀ, ਉਹਦੀ ਫੋਟੋ ਕਾਪੀ ਯੂਨੀਵਰਸਿਟੀ ਤੋਂ ਮੰਗਵਾਈ ਆ ਵੀ ਐਡਾ ਕਿੱਥੇ ਜਿਹੜਾ ਮਾੜਾ ਹੋ ਗਿਆ। 0 ਨੰਬਰ ਉਹਨੂੰ ਆਉਂਦਾ ਹੁੰਦਾ ਜਿਹੜਾ ਬੰਦਾ ਜਮਾਂ ਖਾਲੀ ਛੱਡ ਕੇ ਆਇਆ ਹੋਵੇ। ਸਰੀਰਕ ਸਿੱਖਿਆ ਦੇ ਸਬਜੈਕਟ 'ਚ ਜੇ ਆਪਾਂ ਇੰਨਾ ਲਿਖਿਆ ਅੱਗੇ ਨਾ, ਕਸਰਤ ਕਰਨ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ, ਸਾਨੂੰ ਹਰ ਰੋਜ਼ ਕਸਰਤ ਕਰਨੀ ਚਾਹੀਦੀ ਹੈ, ਤਾਂ ਵੀ ਮੈਂ ਕਹਿੰਦਾ ਵੀ 1-2 ਨੰਬਰ ਆਪਾਂ ਨੂੰ ਮਿਲ ਜਾਣਗੇ। ਸੋ 70 ਨੰਬਰਾਂ ਦਾ ਜਿਹੜਾ ਉਹ ਪੇਪਰ ਸੀਗਾ, ਉਹਦੇ ਚੋਂ 0 ਨੰਬਰ ਵਾਲੀ ਹੈਰਾਨੀ ਵਾਲੀ ਗੱਲ ਆ। ਹੁਣ ਤੁਸੀਂ ਕਹੋਗੇ ਵੀ ਤੂੰ ਪੜ੍ਹਦਾ ਨਹੀਂ ਹੋਣਾ। ਜੇ ਮੈਂ ਪੜ੍ਹਦਾ ਨਹੀਂ ਹੋਣਾ ਤਾਂ ਫਿਰ ਮੇਰੇ ਦੂਜੇ ਸਬਜੈਕਟਾਂ ਚੋਂ ਕਿਵੇਂ ਨੰਬਰ ਆ ਗਏ? ਇਹ ਗੱਲ ਹੋ ਸਕਦੀ ਆ ਵੀ ਕੋਈ ਵਿਦਿਆਰਥੀ ਜਿਹੜਾ ਉਹ ਜਿਵੇਂ ਕਿਸੇ ਸਬਜੈਕਟ ਚੋਂ ਇੰਟੈਲੀਜੈਂਟ ਹੋ ਸਕਦਾ, ਕਿਸੇ ਚੋਂ ਨਲਾਇਕ ਹੋ ਸਕਦਾ, ਪਰ ਇੰਨਾ ਵੀ ਨਹੀਂ ਉਹ ਨਲਾਇਕ ਹੋ ਸਕਦਾ ਵੀ ਉਹਦੀ ਜ਼ੀਰੋ ਹੀ ਆ ਜੇ ਇੱਕ ਚੋਂ। ਬਾਕੀ ਗੱਲ ਜੇ ਤੁਹਾਨੂੰ ਐਂ ਲੱਗਦਾ ਵੀ ਇਹ ਉਹੀ ਮਾਰੀ ਜਾਂਦਾ, ਵੀ ਇਹਨੂੰ ਕਿਹੜੇ ਇਹ ਪੇਪਰ ਨਹੀਂ ਦੇਣ ਗਿਆ ਹੋਣਾ, ਉਹ ਮੇਰੀ ਅਟੈਂਡੈਂਸ ਚੈੱਕ ਕੀਤੀ ਜਾਵੇ, ਮੇਰੇ ਜਿਹੜੇ MST ਹੈਗੇ ਕਾਲਜ ਦੇ ਉਹ ਚੈੱਕ ਕੀਤੇ ਜਾਣ, ਕੀ ਮੈਂ ਵਾਕਈ ਜ਼ੀਰੋ ਵਾਲਾ ਸਟੂਡੈਂਟ ਆ, ਕੀ ਮੈਂ ਵਾਕਈ ਜ਼ੀਰੋ ਚਾਹੀਦੀ ਹੈ ਮੇਰੀ ਫਿਜ਼ੀਕਲ ਐਜੂਕੇਸ਼ਨ 'ਚੋਂ। ਬਾਕੀ ਮੈਂ ਕੁਝ ਕੁ ਇਹੋ ਜਿਹੇ ਸਟੂਡੈਂਟ ਵੀ ਦਿਖਾ ਦੂੰਗਾ ਤੁਹਾਨੂੰ ਜਿਹੜੇ ਜਮਾਂ ਨਹੀਂ ਲਿਖ ਕੇ ਆਏ ਹੋਣੇ ਤੇ ਉਹ ਬੰਦੇ ਪਾਸ ਵੀ ਹੋਏ ਹੈਗੇ ਇਹ ਸਬਜੈਕਟ 'ਚੋਂ। ਇਹ ਜ਼ੀਰੋ ਵਾਲੀ ਹੈਰਾਨੀ ਗੱਲ ਆ। ਬਾਕੀ ਮੇਰੇ ਬੋਲਣ ਦਾ ਮਕਸਦ ਇਹ ਆ ਵੀ ਜੇ ਮੇਰੇ 1-2 ਨੰਬਰ ਵੀ ਆਏ ਹੁੰਦੇ ਨਾ, ਮੈਂ ਬੋਲਦਾ ਨਹੀਂ ਸੀ, ਮੈਂ ਦੁਬਾਰੇ ਪੇਪਰ ਦੇ ਦਿੰਦਾ। ਸੋ ਮੈਨੂੰ ਜ਼ੀਰੋ ਵਾਲੀ ਗੱਲ ਕਰਕੇ ਬੋਲਣਾ ਪੈ ਗਿਆ। ਤੇ ਜਿਹੜਾ ਬੰਦਾ ਸੱਚਾ ਹੁੰਦਾ ਉਹ ਕੋਠੇ 'ਤੇ ਚੜ੍ਹ ਕੇ ਰੌਲਾ ਪਾਉਂਦਾ, ਤੇ ਜਿਹੜਾ ਬੰਦਾ ਝੂਠਾ ਹੁੰਦਾ ਗਾ ਉਹ ਅੰਦਰ ਵੜ ਜਾਂਦਾ, ਉਹ ਚੁੱਪ ਕਰ ਜਾਂਦਾ। ਫਿਰ ਆਪਾਂ ਸੱਚੇ ਸੀਗੇ ਤੇ ਆਪਾਂ ਤਾਂ ਬੋਲੇ ਆਂਗੇ, ਤੇ ਤਾਂ ਆਪਾਂ ਜਿਹੜੀ ਉਹ RTI ਵੀ ਜਿਹੜੀ ਉਹ ਅੱਜ ਪਾਤੀ ਆ, ਜਿੱਥੋਂ ਤੱਕ ਵਾਹ ਲੱਗੀ ਲਾਵਾਂਗੇ, ਤੇ ਬਾਕੀ ਦੇਖੀ ਜਾਊ, ਜਿਹੜਾ ਕੁਛ ਅੱਗੇ ਹੋਊਗਾ ਉਹ ਦੇਖੀ ਜਾਊ। ਤੇ ਬਾਕੀ ਲੁੱਟ ਇਹ ਇੱਕ ਆਪਾਂ ਇੱਕ ਅਕਸਰੀ ਚੀਜ਼ ਨਾ ਸੁਣੀ ਸੀਗੀ ਜਦੋਂ ਅਸੀਂ ਕਾਲਜ 'ਚ ਨਵੇਂ ਨਵੇਂ ਲੱਗੇ ਸੀਗੇ, ਵੀ ਜਿਹੜੀ ਯੂਨੀਵਰਸਿਟੀ ਹੈ ਨਾ ਉਹ ਘਾਟੇ 'ਚ ਚੱਲ ਰਹੀ ਆ, ਤੇ ਵੀ ਉਹ ਜਾਣ ਕੇ ਜਿਹੜੀਆਂ ਉਹ ਸਪਲੀਆਂ ਕੱਢਦੀ ਹੈਗੀ। ਸੋ ਜੇ ਮੈਨੂੰ 5-4 ਨੰਬਰ ਆਏ ਹੁੰਦੇ ਫਿਰ ਵੀ ਮੈਂ ਨਹੀਂ ਬੋਲਦਾ ਨਹੀਂ ਸੀਗਾ। ਸੋ ਜਿਹੜੀ ਮੇਰੀ ਜ਼ੀਰੋ ਆ ਨਾ, ਜ਼ੀਰੋ ਨੇ ਮੈਨੂੰ ਬੋਲਣ 'ਤੇ ਮਜਬੂਰ ਕਰਤਾ। ਸੋ ਇੱਕ ਪਿੱਛੇ ਜੇ ਜਿਹੜੀ ਉਹ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਵੀ ਆਈ ਸੀਗੀ, ਇੱਕ ਵਾਰੀ ਸਿੱਖਿਆ ਕ੍ਰਾਂਤੀ ਆਈ ਸੀਗੀ, ਜਿਵੇਂ ਮੀਂਹ ਆ ਕੇ ਇੱਕ ਵਾਰੀ ਸਟਾਕਾ ਜਾ ਕੇ ਹਟ ਜਾਂਦਾ ਹੁੰਦਾ, ਉਵੇਂ ਮੈਨੂੰ ਲੱਗਦਾ ਹੁਣ ਉਹ ਸਕੂਲਾਂ 'ਚ ਜਿਹੜੀ ਸਿੱਖਿਆ ਕ੍ਰਾਂਤੀ ਉਹ ਬਾਹਲੀ ਹੋ ਗਈ ਸੀ, ਤੇ ਹੁਣ ਉਹ ਸਕੂਲਾਂ 'ਚੋਂ ਨਿਕਲ ਕੇ ਸਕੂਲਾਂ 'ਚ ਉਛਲਣ ਲੱਗ ਗਈ ਸਿੱਖਿਆ ਕ੍ਰਾਂਤੀ, ਤੇ ਹੁਣ ਉਹ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਵੜ ਗਈ। ਤੇ ਤਾਂ ਕਰਕੇ ਹੁਣ ਉੱਥੇ ਜਿਹੜੀ ਉਹ ਪੂਰੀ ਐਨ ਸਿਰੇ 'ਤੇ ਚੱਲਦੀ ਹੈਗੀ ਸਿੱਖਿਆ ਕ੍ਰਾਂਤੀ, ਪੂਰੀ ਟੌਪ 'ਤੇ ਚੱਲਦੀ ਹੈ ਸਿੱਖਿਆ ਕ੍ਰਾਂਤੀ ਯੂਨੀਵਰਸਿਟੀਆਂ ਤੇ ਕਾਲਜਾਂ 'ਚ। ਤੇ ਇਹ ਲੁੱਟਣ ਦਾ ਧੰਦਾ ਗਾ, ਇਹ ਲੁੱਟ ਆ, ਸ਼ਰੇਆਮ ਲੁੱਟ ਆ ਵਿਦਿਆਰਥੀਆਂ ਦੀ ਇਹ।
ਤੇ ਜਾਂ ਸਾਨੂੰ ਸਿੱਧੇ ਹੀ ਕਹਿ ਦਿਆ ਕਰਨ ਵੀ ਭਾਈ ਸਾਡੇ ਖਾਤੇ 'ਚ 2-2 ਹਜ਼ਾਰ ਰੁਪਈਆ ਪਾ ਦਿਓ ਤੇ ਅਸੀਂ ਤੁਹਾਨੂੰ ਪਾਸ ਕਰ ਦਿਆਂਗੇ। ਇਹ ਜ਼ੀਰੋ ਵਾਲੀ ਕਿਤੇ ਤੁੱਕ ਬਣਦੀ ਨਹੀਂ। ਜਿੰਨਾ ਮਰਜ਼ੀ ਮੇਰਾ ਨੰਬਰ ਨੋਟ ਕਰ ਲਓ, 7009534051। ਜੇ ਕੋਈ ਪੜ੍ਹਿਆ ਲਿਖਿਆ ਬੰਦਾ ਮੇਰੀ ਵੀਡੀਓ ਦੇਖ ਰਿਹਾ ਤਾਂ ਮੈਨੂੰ ਕਾਲ ਕਰ ਲਿਓ 7009534051 ਤੇ। ਤੁਸੀਂ ਕਾਲ ਕਰ ਸਕਦੇ ਆ। ਜਿਹੜੀ ਹੈਰਾਨੀ ਵਾਲੀ ਗੱਲ ਆ, ਉਹ ਜ਼ੀਰੋ ਦੀ ਹੈਗੀ। ਬਾਕੀ ਗੱਲਾਂ ਇਹ ਆ ਵੀ ਮੈਂ ਆਪਦੇ 10ਵੀਂ ਦੇ ਇੰਚਾਰਜ ਨਾਲ ਵੀ ਗੱਲ ਕਰਾ ਸਕਦਾ, ਪਲੱਸ 2 ਦੇ ਇੰਚਾਰਜ ਨਾਲ ਵੀ ਗੱਲ ਕਰਾ ਸਕਦਾ। ਤੁਸੀਂ ਉਹਨਾਂ ਤੋਂ ਪਤਾ ਕਰ ਲਿਓ, ਮੈਂ ਨੰਬਰ ਦੇ ਦੂੰਗਾ ਵੀ ਇਹ ਸਟੂਡੈਂਟ ਕਿਹੋ ਜਿਹਾ ਸੀਗਾ, ਕੀ ਇਹ ਵਾਕਈ ਜ਼ੀਰੋ ਵਾਲਾ ਸਟੂਡੈਂਟ ਆ। ਜੇ ਉਹਨਾਂ ਨੇ ਕਹਿਤਾ ਵੀ ਇਹ ਵਾਕਈ ਜ਼ੀਰੋ ਵਾਲਾ ਸਟੂਡੈਂਟ ਆ, ਆਪਾਂ ਵੀਡੀਓ ਡਿਲੀਟ ਕਰ ਦਿਆਂਗੇ, ਵੀਡੀਓ ਆਪਾਂ ਡਿਲੀਟ ਕਰ ਦਿਆਂਗੇ। ਸੋ ਮੇਨ ਗੱਲ ਜਿਹੜੀ ਬੋਲਣ ਦੀ ਉਹ ਹੈ ਵੀ ਸਿੱਖਿਆ ਕ੍ਰਾਂਤੀ ਸਕੂਲਾਂ 'ਚ ਉਛਲਣ ਲੱਗ ਗਈ ਤੇ ਉਹ ਜਿਹੜੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਵੜ ਗਈ ਆ। ਇਸ ਚੀਜ਼ ਤੇ ਕੋਈ ਨਹੀਂ ਬੋਲਦਾ। ਲੁੱਟ ਕਰਾਈ ਜਾਂਦੇ ਹੈਗੇ ਸਾਰੇ, ਭਰੀ ਜਾਂਦੇ ਹੈਗੇ ਪੈਸੇ, ਪੇਪਰ ਦੁਬਾਰੇ ਦੁਬਾਰੇ ਦੇਈ ਜਾਂਦੇ ਆ। ਕੋਈ ਐ ਨਹੀਂ ਪੁੱਛਦਾ ਵੀ ਭਾਈ ਸਾਡੇ ਇਹ ਨੰਬਰ ਕੱਟੇ ਕਿਉਂ ਆ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ 15 ਪੇਜ ਭਰ ਕੇ ਆਇਆ ਸੀਗਾ, 15 ਪੇਜਾਂ ਚੋਂ ਇੱਕ ਵੀ ਨੰਬਰ ਨਹੀਂ ਲੱਭਿਆ ਵੀ ਕਿਤੋਂ ਇੱਕ ਨੰਬਰ ਵੀ ਨਹੀਂ ਥਿਆਇਆ। ਜਿਹੜੇ ਟੀਚਰ ਨੇ ਚੈੱਕ ਕੀਤੀ ਆ ਵੀ ਉਸ ਬੰਦੇ ਨੂੰ ਇੱਕ ਨੰਬਰ ਵੀ ਨਹੀਂ ਥਿਆਇਆ ਕਿਤੋਂ ਵੀ 15 ਪੇਜਾਂ ਚੋਂ ਵੀ ਮੈਂ ਇਹੋ ਜਿਹਾ ਜਿਹੜਾ ਉਹ ਚੀਜ਼ ਕੋਈ ਲਿਖੀ ਪੜ੍ਹਾਂ ਵੀ ਜਿੱਥੋਂ ਮੈਨੂੰ ਇੱਕ ਨੰਬਰ ਮਿਲ ਜੇ, ਮੈਂ ਇੱਕ ਨੰਬਰ ਦੇ ਦਿਆਂ। ਸ਼ਰੇਆਮ ਲੁੱਟ ਆ ਗਈ। ਇਹ ਲੁੱਟ ਆਪਾਂ ਹੋਣ ਨਹੀਂ ਦਿੰਦੇ, ਬੋਲਾਂਗੇ ਐਨ ਜਿਹੜੀ ਜਿਹੜੀ ਚੀਜ਼ ਸੱਚੀ ਆ, ਉੱਥੇ ਆਪਾਂ ਬੋਲਾਂਗੇ। ਇੱਕ ਗੁਰੂ ਸਾਹਿਬ ਦੀ ਗੱਲ ਵੀ ਆ, ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਜੇ ਆਪਾਂ ਜ਼ੁਲਮ ਸਹਿੰਦੇ ਆ ਤਾਂ ਵੀ ਆਪਾਂ ਪਾਪੀ ਆਂਗੇ, ਜ਼ੁਲਮ ਆਪਾਂ ਸਹਿੰਦੇ ਨਹੀਂ, ਬੋਲਾਂਗੇ। RTI ਆਪਾਂ ਪਾਤੀ ਆ ਅੱਜ ਤੇ ਮਹੀਨੇ ਤੱਕ ਆਪਾਂ ਨੂੰ ਜਿਹੜਾ ਉਹ 20-25 ਦਿਨਾਂ ਤੱਕ ਰਿਜ਼ਲਟ ਮਿਲ ਜੂਗਾ। ਬਾਕੀ ਜਦੋਂ ਆਪਣੇ ਕੋਲੇ ਰਿਜ਼ਲਟ ਆ ਗਿਆ, ਉਹਦੀ ਆਪਾਂ ਵੀਡੀਓ ਤੁਹਾਡੇ ਨਾਲ ਉਦੋਂ ਜ਼ਰੂਰ ਸ਼ੇਅਰ ਕਰਾਂਗੇ। ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਦੇ ਸਿੱਖਿਆ ਮੰਤਰੀ ਤੱਕ ਪਹੁੰਚ ਸਕੇ ਵੀ ਹੋ ਕੀ ਰਿਹਾ, ਚੱਲ ਕੀ ਰਿਹਾ। ਵੀ ਸੁੱਤੇ ਪਏ ਬੰਦੇ, ਮੈਨੂੰ ਲੱਗਦਾ ਟੀਚਰ ਸੁੱਤੇ ਪਏ ਚੈੱਕ ਕਰੀ ਜਾਂਦੇ ਆ, ਹੋ ਸਕਦਾ ਰਾਤ ਨੂੰ ਚੈੱਕ ਕਰਦੇ ਹੋਣ। ਤੇ ਬਾਕੀ ਇਹ ਆਪਣੀ ਗੱਲਬਾਤ ਸੀਗੀ, ਕੋਈ ਇਹ 'ਚ ਆਪਾਂ ਹਵਾ 'ਚ ਡਾਂਗ ਨਹੀਂ ਮਾਰੀ। ਜੇ ਕਿਸੇ ਨੂੰ ਪ੍ਰੂਫ ਚਾਹੀਦਾ, ਕਾਲ ਕਰ ਲਿਓ। ਤੇ ਬਾਕੀ ਐਡੀ ਕੋਈ ਗੱਲਬਾਤ ਹੀ ਨਹੀਂ ਹੈਗੀ। ਆਪਾਂ ਜਿਹੜੀ ਉਹ ਸਾਰੀ ਵੀਡੀਓ 'ਚ ਆਪਾਂ ਤੁਹਾਨੂੰ ਜਿਹੜਾ ਸੱਚ ਆ ਉਹ ਦਿਖਾ ਹੀ ਦਿੱਤਾ ਗਾ। ਤੇ ਬਾਕੀ ਅੱਜ ਮੈਂ ਕਾਲਜ ਦੇ ਟੀਚਰਾਂ ਨੂੰ ਵੀ ਦਿਖਾਇਆ, ਉਹ ਕਹਿੰਦੇ ਇਹ 'ਚ ਜਾਂ ਤਾਂ ਮਿਸਟੇਕ ਹੋਈ ਵੀ ਆ ਤੇ ਜਾਂ ਤੇਰਾ ਪੇਪਰ ਹੀ ਨਹੀਂ ਚੈੱਕ ਹੋਇਆ।
ਤੇ ਵੀ 2500 ਰੁਪਈਆ ਜਦੋਂ ਮੈਂ ਦੇਊਂਗਾ, ਵੀ 2000 2500, ਉਦੋਂ ਮੇਰਾ ਪੇਪਰ ਚੈੱਕ ਹੋਊਗਾ, ਉਦੋਂ ਨੰਬਰ ਵੀ ਆ ਜਾਣਗੇ। ਮੈਨੂੰ ਪਤਾ ਜਦੋਂ ਪੇਪਰ ਦੁਬਾਰੇ ਦਿੱਤਾ ਉਦੋਂ ਨੰਬਰ ਵੀ ਆ ਜਾਣਗੇ, ਜਦੋਂ ਖਾਤੇ 'ਚ ਆਪਾਂ ਸਿੱਟ ਤੇ ਪੈਸੇ ਉਦੋਂ ਨੰਬਰ ਵੀ ਆ ਜਾਣਗੇ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਵੀ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਵੀ ਲੁੱਟ ਹੁੰਦੀ ਆ, ਇਕੱਲੀ ਥਾਣਿਆਂ 'ਚ ਕਚਹਿਰੀਆਂ 'ਚ ਹੀ ਨਹੀਂ ਹੁੰਦੀ, ਇਹ ਵੀ ਇੱਕ ਰਿਸ਼ਵਤ ਆ ਗਈ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।